ये देखो गाइस, ये क्या बना है।
ਆ ਗਿਆ ਬਈ।
ये गाइस, ये देखो।
ਚਾਹ ਪਾ ਦੇ ਤਿਲਕ ਕੇ ਉੱਤੇ ਵਾਂਗੂ ਫੇਰ ਹੈ। ਓਏ ਆਹ ਤਾਂ ਬੜਾ ਗਹਿਰਾ ਬਣ ਗਿਆ ਹੁਣ।
ਮੇਰੀ ਉਧਰ ਫੇਰ ਮਿਲਿਆ ਹੁੰਦਾ।
ਹਾਂ,
ਠੰਡ ਲੱਗੀ।
ਮੀਂਹ ਜੋ ਪੈਣਾ ਸ਼ੁਰੂ ਹੋ ਗਿਆ ਜੀ।
ਇਹ ਦੇਖੋ।
ਉੱਤੋਂ ਦੀ ਟੱਪ ਚੱਲਿਆ ਇਹ ਤਾਂ ਕੁਛ। ਕਹਿੰਦੇ ਹੁੰਦੇ ਭੈੜਾ ਹੁੰਦਾ ਇੱਧਰਲਾ। ਕੱਲੀ ਗਣਮਣ ਵੇਖ ਕਿੰਨੇ ਤੇਜ਼ ਜਾਂਦੇ ਬੱਦਲ।
ਸਾਥੀ ਜਾਣਾ।
ਵੇਖ।
ਪਾਉਂਦੇ ਨਹੀਂ ਜਾਂਦੇ ਨਾਲ ਵਾਲੀ।
ਮੀਂਹ ਕਿੱਥੋਂ ਪਾਉਂਦੇ ਜਾਂਦੇ ਭੋਰਾ ਤੇ ਚਾਰ ਤਾਂ ਕਣੀਆਂ ਸਿੱਟੀਆਂ। ਕਿਣ ਮਿਣ ਹੋਈ ਜਾਂਦੀ ਕੱਲੀ। ਉਹ ਵੇਖ ਜਾਂਦੇ ਲੁੱਫਦੇ। ਉਹ ਵੇਖ ਹੁਣ ਚਿੱਟਾ ਨਾ ਥਾਂ ਉਹ ਕਾਲਾ ਕਾਲਾ ਹੋ ਜਾਊਗਾ ਹੁਣ, ਵੇਖ ਲਈ ਬੱਦਲਾਂ ਨਾਲ।
ਹਾਂ।
ਵੇਖ ਲੈਂਦੇ ਜਾਂਦੇ ਪਰਾਂ ਨੂੰ।
ਕਿੰਨੀ ਠੰਡੀ ਹਵਾ।
ਕੱਲੀ ਕਿਣ ਮਿਣ ਕਿਣ ਮਿਣ ਕਿਣ ਮਿਣ ਹੀ ਕਰੂਗਾ ਮੇਰੇ ਲਈ ਆਪਣੇ ਦਾ। ਵੇਖ ਯਾਰ, ਕਮਾਲ ਆ, ਬੱਦਲ ਘੁਲਦੇ ਵੇਖ ਕਿਵੇਂ ਆ। ਆ ਜਾ ਇੱਥੇ ਛਤਰੀ ਥੱਲੇ।
ਮੇਰੇ ਤਾਂ ਗੱਲ ਨਹੀਂ ਕਰਨੀ।
ਮੈਂ ਦੇਖ ਵੱਛੀ ਭਿੱਜ ਗਈ। ਵੇਖ ਭੱਜਦੇ ਬੱਦਲ ਬਈ, ਉਹ ਵੇਖੋ। ਪਿੰਡ ਛੱਤਿਆਣਾ ਨੂੰ ਕ੍ਰਾਸ ਕਰਦਾ ਆਇਆਗਾ ਸਾਹਿਬ ਚੰਦ ਚੋਟੀਆਂ ਨੂੰ। ਜੋ ਮੀਂਹ ਟੱਪ ਗਿਆ, ਸਿਰਫ ਕਿਣਮਿਣ ਹੀ ਹੋਈ ਆ, ਵੇਖ ਸਕਦੇ ਹੋ ਤੁਸੀਂ। ਕੱਲਾ ਰੇਤਾ ਜਾ ਵਾਇਆ ਤੇ ਹਵਾ ਜੋ ਬਹੁਤ ਤੇਜ਼ ਚੱਲ ਚੱਲ ਪਈ ਆ, ਵੇਖ ਸਕਦੇ ਹੋ। ਵੇਖੋ ਹਨੇਰੀ ਚੱਲਦੀ ਹੋਈ।
ਆਹ ਦਰਖਤਾਂ ਤੋਂ ਹਿਸਾਬ ਲਗਾ ਸਕਦੇ ਹੋ ਤੁਸੀਂ ਕਿ ਕਿੰਨੀ ਤੇਜ਼ ਹੈ ਜੋ ਹਨੇਰੀ ਚੱਲਦੀ ਹੋਈ।
ਆਹ ਕੀ ਹੋਈ ਜਾਂਦਾ? ਇਹ ਕੀ ਆਇਆਗਾ ਪਿੱਛੋਂ ਉੱਡ ਉੱਡ ਕੇ? ਪਤਾ ਨੀ ਕੀ ਆਈ ਜਾਂਦਾ ਹਨਾ।
ਹੂੰ, ਪਤਾ ਨਹੀਂ। ਪੱਤੇ ਆ, ਪੱਤੇ ਪੱਤੇ ਪੱਤੇ। ਜਾ ਉੱਧਰ ਚਾਹ ਫੜ ਕੇ ਲਿਆ ਭੱਜ ਕੇ ਜਾ। ਹੌਲੀ ਆਈ, ਉੱਥੋਂ ਡੇਗਣਾ ਪਈ ਤਿਲਕ ਕੇ। ਸਿਰਫ ਛੱਤਿਆਣਾ ਕਿਣਮਿਣ ਚ ਰਹਿੰਦਾ ਆ। ਤੇ ਆਹ ਦੇਖੋ ਬਈ, ਇੱਧਰ ਮੀਂਹ ਫੁੱਲ ਬਣਿਆ ਹੋਇਆ। ਕੱਲਾ ਗਰਜ ਵਰਜ ਕੇ ਵਿਖਾ ਗਿਆ। ਗੋਸ਼ੇ ਮੈਂ ਬਣਦੀ ਆ ਓਏ, ਬਣਾ ਦਈਏ ਅੱਜ। ਵੇਖੋ ਬਈ, ਕੱਲੀ ਹਨੇਰੀ ਵੇਖੋ ਹੈ। ਵੇਖ ਬੱਦਲ ਹਨੇਰੀ ਨਾਲ ਟੱਪਦਾ ਆਇਆ, ਛੱਤਿਆਣਾ ਪਿੰਡ ਕ੍ਰਾਸ ਕਰਦਾ ਆ। ਸਿਰਫ ਕਿਣਮਿਣ ਹੀ ਜੋ ਆਪਣੇ ਹਿੱਸੇ ਆਈ। ਦੇਖੋ ਪਰ ਰਾਤ ਨੂੰ ਜੇਕਰ ਪਾ ਦੇਵੇ ਤਾਂ ਮੀਂਹ, ਪਰ ਲੱਗਦਾ ਨਹੀਂ ਵੀ ਪਾਊਗਾ। ਤੇ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰ ਦਿਓ, ਕਿਉਂਕਿ ਆਪਾਂ ਨੂੰ ਪਤਾ ਚੱਲ ਸਕੇ ਵੀ ਕਿੱਥੇ ਕਿੱਥੇ ਮੀਂਹ ਪਿਆ ਤੇ ਕਿੱਥੇ ਨਹੀਂ। ਠੀਕ ਹੈ, ਤੇ ਬਿਜਲੀ ਦੀ ਗਰਜਦੀ ਵਿਖਾਉਣੇ ਤੁਹਾਨੂੰ ਕਿੱਡੀ ਭਿਆਨਕ ਲਿਸ਼ਕਾਰ ਤੇ ਗਰਜ ਹੈ ਜੋ। ਆ ਦੇਖੋ ਬੱਦਲ ਵੇਖੋ ਭੱਜਦੇ ਹੋਏ, ਉਹ ਭੱਜਦੇ ਜਾਂਦੇ ਆ। ਵੇਖੋ ਕਿੰਨੀ ਤੇਜ਼ੀ ਨਾਲ ਜੋ ਬੱਦਲ ਜਾਂਦੇ ਹੋਏ। ਰੀਟੱਚ ਔਨ ਇਹ ਕੀ ਹੁੰਦੀ ਹੈ? ਰੀਟੱਚ ਆਫ। ਹਵਾ ਚੱਲ ਪਈ ਬਈ ਵੇਖੋ। ਇਸੇ ਹਵਾ ਨੇ ਰਾਤ ਨੂੰ ਜੋ ਲਾਈਟ ਨੂੰ ਨਹੀਂ ਆਉਣ ਦੇਣਾ, ਕਿਉਂਕਿ ਇੰਨੇ ਨਾਲ ਹੀ ਫਾਲਟ ਜੋ ਲਾਈਟ ਦਾ ਪੈ ਜਾਣਾ।
ਮੀਂਹ ਪਿਆ ਨਹੀਂ ਤੇ ਫਾਲਟ ਜ਼ਰੂਰ ਪੈ ਜੂਗਾ। ਹੁਣ ਗਾਂਹ ਵਾਲੇ ਪਿੰਡਾਂ ਨੂੰ ਵੀ ਲੱਗਦਾ ਹੋਣਾ ਬਈ ਮੀਂਹ ਤਾਂ ਆ ਗਿਆ, ਸਾਹਿਬ ਚੰਦ ਚੋਟੀਆਂ ਨੂੰ ਵੀ ਬਸ ਹੋਵੇ, ਬੱਦਲ ਬਹੁਤ ਤਕੜਾ ਬਣ ਕੇ ਆ ਗਿਆ ਬਈ। ਲਿਸ਼ਕੋਰਾਂ ਮਾਰ ਕੇ ਰੱਬ ਨੇ ਉਹਨਾਂ ਨੂੰ ਵੀ ਵਿਖਾਤਾ ਤੇ ਲਿਸ਼ਕੋਰਾਂ ਜੀ ਆਪਾਂ ਰਹਿ ਗਿਆ। ਵੇਖੋ ਬੱਦਲ ਵੇਖ ਭੱਜਦਾ ਆਇਆ। ਇਹ ਆਹ ਟੁਕੜਾ ਵੇਖੋ, ਇਹਦਾ ਹਿੱਸਾ ਵੇਖੋ ਕਿੰਨੀ ਤੇਜ਼ੀ ਨਾਲ ਜਾ ਰਿਹਾ। ਇਹ ਉਹ ਦੇਖੋ ਟਾਵਰ ਕੋਲ ਪਹੁੰਚਣ ਵਾਲਾ ਹੈ। ਤੇ ਪਰ ਆਪਾਂ ਕਹਿੰਦੇ ਚਲੋ ਵਧੀਆ, ਠੰਡ ਕਰਤੀ, ਠੀਕ ਹੈ। ਝੋਨੇ ਦੀਆਂ ਪਨੀਰੀਆਂ ਜੋ ਉਹ ਪੀਲੀਆਂ ਪੈ ਰਹੀਆਂ ਸੀ, ਮੱਚ ਰਹੀਆਂ ਸੀ, ਠੀਕ ਹੈ। ਪਸ਼ੂਆਂ ਦਾ ਵੀ ਜੋ ਔਖਾ ਸੀ। ਹੁਣ ਦੇਖੋ ਵੀ ਪਸ਼ੂ ਠੰਡ ਨਾਲ ਐਨ ਪੂਰੇ ਵਧੀਆ ਖੜੇ ਆ, ਟੌਰ ਨਾਲ ਆਪਦਾ ਦਾਣਾ ਖਾਈ ਜਾਂਦੇ ਆ। ਦਾ ਆਪਣਾ ਸੈਟਿੰਗ ਦਾ ਗੈਸਟ ਜੋ ਸ਼ੇਅਰ ਆਪਾਂ ਕਰਦੇ ਹਾਂ ਨਾਲ ਦੇ ਨਾਲ ਵੀਡੀਓ। ਤੇ ਆਪਣੇ ਨਾਲ ਜੋ ਪੰਤਾਲੀ ਛਿਆਲੀ ਵੀਰ ਜੁੜ ਚੁੱਕੇ ਆ, ਹਜੇ ਹੋਰ ਜੁੜ ਰਹੇ ਆ। ਤੇ ਆਪਾਂ ਸੀ ਮੀਂਹ ਦੀ ਵੇਟ 'ਚ ਵੀ ਮੀਂਹ ਆਊਗਾ, ਠੀਕ ਹੈ, ਤੇ ਮੀਂਹ 'ਚ ਨਜ਼ਾਰੇ ਲਵਾਂਗੇ। ਪਰ ਰੱਬ ਹਵਾ ਜੀ ਵਿਖਾ ਕੇ ਹੀ ਟੱਪਦਾ ਆ। ਤਾਂ ਬੱਕਰੀ ਉਹ ਇੱਕ ਕਹਾਵਤ ਜਿਹੀ ਬਣੀ ਹੈ, ਸਾਡੀ ਬੱਕਰੀ ਮੀਂਹ ਦੇ ਵਿੱਚ ਭਿੱਜ ਗਈ, ਹੁਣ ਅਸੀਂ ਕੀ ਕਰੀਏ? ਬੱਕਰੀ ਤੇ ਅਮਲੀ ਭਿੱਜਾ ਰਾਸ ਨਹੀਂ ਆਉਂਦੀ। ਬਹੁਤ ਫੁੱਲ ਮੀਂਹ। ਲੈ ਮੈਨੂੰ ਵੀ ਦੇ ਦੇ ਚਾਹ ਜਾਂ ਹੋਰ ਉਹ ਜੀ ਕੱਢ ਇੱਕ ਅੱਧੀ ਵੀਡੀਓ। ਹੁਣ ਕੱਢ, ਹੁਣ ਹੁਣ ਕੱਢ ਵੀਡੀਓ।
ਕੀ? ਕਿਹੜੀ?
ਉਹ ਜੀ।
ਉਹ ਤਾਂ ਟੱਪ ਗਈ ਕਿਤੇ ਦੀ।
ਹੋਰ ਸਕਰੋਲ ਕਰ ਦੇ। ਲਿਆ ਅਰਜਨਾ ਚਾਹ ਪਾ ਕੇ ਯਾਰ।
ਹਾਂ, ਇਹ ਬਣੀ ਤਾਂ ਹੈ ਨਹੀਂ, ਕੱਚੀ ਬਿੱਲੀ ਲੈ ਲਾ। ਚਾਹੀਦਾ ਹੁਣ।
ਕਰੀਏ
ਆਹ ਕੀ ਬਣਿਆ ਹੁੰਦਾ ਪੱਤਾ? ਤੋਰੇ ਦੇ ਭਰ ਕੇ ਦੇ। Scroll scroll.
Front movement ਆ, ਫਰੰਟ ਮੂਵਮੈਂਟ ਕੋਈ ਹੋਵੇ।
ਕੀ ਹੈ ਨਹੀਂ ਗੀ।
ਕੋਈ ਕਰਦੇ ਆ।
ਪਤਨੀ ਦਾ ਕਰਜ਼ਾ ਪਤੀ ਸਾਰੀ ਉਮਰ ਨਹੀਂ ਲਾਹ ਸਕਦਾ।
ਕਰਦੇ।
ਲੈ।
ਬਸ ਜਾਣ ਕੇ ਉਹ ਜੀ ਗੱਡੀ।
ਰਸੋਈ ਉਹਦੇ ਕੰਮ ਦੀ ਗਵਾਹ ਹੁੰਦੀ ਹੈ।
ਉਹ ਪੰਜੀ ਤੇ ਚੜੀ ਜਾਂਦਾ ਬੱਦਲ ਫਾਸਟੀ ਫਾਸਟੀ।
ਬਸ ਪੈ ਗਿਆ ਜਿਹੜਾ ਪੈਣਾ ਸੀ। ਹਾਂ, ਹੁਣ ਤਾਂ ਛਤਰੀ ਵੀ ਉੱਡਦੀ ਐ। ਹਾਂ, ਡੇ ਕਦੇ ਗੇਰ ਕੱਢਦਾ ਹਵਾ। ਤੂੜੀ ਆਪਾਂ ਢਕੀ ਐ। ਆ ਜਾ ਅਰਜਨਾ, ਤੂੜੀ ਅਸੀਂ ਢਕੀ, ਔਰਾਂ ਆ ਜਾ, ਮੀਂਹ ਚ ਨਹੀਂ ਜਾਣਾ। ਜੱਗੇ ਨੂੰ ਲਿਆ ਤੇਰੇ ਵਰਗਾ।
ਔਰ ਰਾਤ ਨੂੰ ਪਤਾ ਕਿਵੇਂ ਕਰੀ ਜਾਊਗਾ?
ਐਂ ਕਰਦਾ ਹੂੰ ਐਂ ਕਾਹਤੋਂ ਕਰਦਾ?
ਠੰਡ ਲੱਗੂਗੀ।
ਤੈਨੂੰ ਨੀ ਲੱਗਦੀ ਹੈ, ਤੈਨੂੰ ਲੱਗਦਾ ਰਾਤ ਨੂੰ, ਤੂੰ ਕਿਵੇਂ ਕਰਦਾ? ਚੱਲ।
ਆਏ।
ਬਿਜਲੀ ਲਿਸ਼ਕਾਰੇ ਮਾਰਦੀ ਹੋਈ। ਬਸ। Video is the guest is the best.
ਐਂਡ ਕਰ।